ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਤੇ ਬਾਈ ਜੀ ਆਪਣੇ ਤੋਂ ਜੇ ਕਿਸੇ ਵੀਰ ਨੇ ਵੀਡੀਓ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰ ਲਈ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਦੁੱਧ ਵਾਲੀ ਸੂਈ ਸਵਾਈ ਮੱਝ ਲੈ ਕੇ ਤੁਹਾਡੇ ਹੱਥੇ ਹਾਜ਼ਰ ਹੋਏ ਆ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਸਿੰਘ ਜੀ, ਪਿੰਡ ਬੁਰਜ ਹਰੀਕਾ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹਾਂਜੀ, ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਕੀ ਡਿਟੇਲ ਹੈ ਇਹਦੀ ਮੈਂਹ ਦੀ?
ਇਹ ਤੀਜਾ ਸੂਆ ਸੂਈ ਹੈ ਜੀ ਹੁਣ।
ਅੱਜ ਹੁਣ ਸੂਈ ਹੈ ਜੀ?
ਹਾਂ, ਹੁਣ ਸੂਈ ਆ, ਅੱਜ ਤਾਂ ਤਿੰਨ ਤਰੀਕ ਹੈ ਜੀ।
ਹਾਂ ਜੀ, ਇਹ ਤਾਂ ਵੀ ਮੈਲਾ ਮੂਲਾ ਡੁੱਲਿਆ ਪਿਆ ਜੀ ਬਾਈ ਜੀ, ਤਾਜੀ ਸੂਈ ਵੀ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਹੁਣੇ ਕਿਤੇ ਹੁਣੇ ਬਾਈ ਜੀ ਨੇ ਮੈਨੂੰ ਫੋਨ ਲਾਤਾ, ਆਂਦੇ ਵੀਡੀਓ ਪਾਉਣੀ ਆਪਾਂ, ਤੇ ਵੀਡੀਓ ਬਾਈ ਜੀ ਆਪਾਂ ਬਣਾਉਣ ਲੱਗ ਗਏ ਆ।
ਹਾਂਜੀ।
ਤੇ ਬਾਈ ਜੀ ਕੀ ਰਿਕਾਰਡ ਦੁੱਧ ਵੱਧ ਦਾ ਇਹਦਾ ਦੱਸਿਆ?
ਦੁੱਧ ਮਾਲਕਾਂ ਨੇ ਦੱਸਿਆ ਸੋਲਾਂ ਕਿਲੋ ਜੀ, ਆਪਾਂ ਚੌਦਾਂ ਕਿਲੋ ਮੰਨ ਕੇ ਲਈ।
ਹਾਂਜੀ, ਚੌਦਾਂ ਕਿਲੋ ਮੰਨ ਕੇ ਲਈ ਆ।
ਹਾਂਜੀ ਹਾਂਜੀ।
ਚੌਦਾਂ ਕਿਲੋ ਮੈਂਹ ਦਾ ਦੁੱਧ ਪਾਉਣ ਦਾ ਹੱਕ ਵੀ ਬਹੁਤ ਆ ਬਾਈ ਜੀ, ਵੱਡੀ ਵੱਡੀ ਬਹੁਤ ਆ।
ਹਾਂ, ਵੱਡੀ
ਬਾਈ ਦੇ ਕੱਦ ਬਾਈ ਜੀ ਥੱਲੇ ਬਾਂਹ ਲਾਓ ਬਾਈ, ਪੂਰੀ ਬਾਂਹ ਚੱਕ ਕੇ ਤੇ ਨਾਲ ਬਰਾਬਰ ਹੋਇਓ ਬਾਈ ਜੀ। ਬਰਾਬਰ ਬਾਈ ਜੀ ਦੇ ਮੋਢੇ ਤੋਂ ਮੱਝ ਉੱਚੀ ਲੰਘਦੀ ਆ, ਕੰਨ ਤੇ ਆਉਂਦੀ ਆ। ਬਾਈ ਜੀ ਦਾ ਬਾਹਲਾ ਨਾ ਕੱਦ ਪੰਜ ਫੁੱਟ ਦੋ ਇੰਚੀ ਦਾ ਆਰਾਮ ਨਾਲ ਹੀ ਹੋਊਗਾ ਜੀ।
ਪੰਜ ਫੁੱਟ ਚਾਰ ਇੰਚ ਜੀ।
ਪੰਜ ਫੁੱਟ ਚਾਰ ਇੰਚੀ ਫਿਰ ਤਾਂ ਬਾਈ ਜੀ ਕੱਦ ਬਾਈ ਜੀ ਦਾ ਪੰਜ ਫੁੱਟ ਚਾਰ ਇੰਚ ਆ ਤੇ ਬਾਈ ਜੀ ਤੋਂ ਚਾਰ ਕੁ ਇੰਚੀ ਨੀਵੀਂ ਆ।
ਹਾਂਜੀ
ਪੰਜ ਫੁੱਟ ਦੀ ਮੈਂਹ ਉੱਚੀ ਹੈਗੀ ਆ, ਲੰਮੀ ਲੰਮੀ ਕਰਮ ਵਾਲੀ ਬਹੁਤ ਆ। ਚੌਦਾਂ ਲੀਟਰ ਕੋਈ ਦੁੱਧ ਬਾਹਲਾ ਨਹੀਂਗਾ। ਤੇ ਬਾਈ ਜੀ ਤੋਰ ਚਾਲ ਚੈੱਕ ਕਰਾ ਦਿਓ ਇਹਦੀ, ਕਰਮ ਵਾਲੀ ਦੀ ਤੋਰਾ ਚੈੱਕ ਕਰਾਓ। ਲਓ ਬਾਈ ਜੀ ਤੋਰ ਚਾਲ ਚੈੱਕ ਕਰਾਉਣੇ ਆ ਤੁਹਾਨੂੰ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕੱਦ ਕਾਠ ਵਾਲੀ, ਉੱਚੀ ਲੰਮੀ, ਖੁੱਲੇ ਲੇਵੇ ਦੀ ਪੂਰੀ ਚੰਗੀ ਮੈਂਹ ਆ ਬਾਈ, ਦੁੱਧ ਵਾਲੀ ਮੱਝ ਆ, ਸੂਆ ਤੀਜਾ ਰੀਜਨਲ ਸੂਈ ਆ। ਆ ਕਰ ਲਓ ਬਾਈ ਜੀ ਫੇਸ ਕੁਆਲਿਟੀ ਚੈੱਕ ਕਰੋ। ਸਿੰਗ ਬਾਈ ਜੀ ਹੈ ਖੁੱਲਾ ਹੈ ਗੋਲ, ਕੱਦ ਵਾਲੀ ਮੈਂਹ ਆ।
ਬਣਾਉਣ ਵਾਲਾ ਜੀ।
ਕਿਸੇ ਬਾਈ ਦੇ ਵੀਰ ਦੇ ਮੱਝ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ ਬਾਈ ਜੀ। ਤੋਰਾ ਚਾਲ ਮੈਂਹ ਦਾ ਚੰਗਾ, ਕੱਦ ਕਾਠ ਵਾਲੀ ਆ ਬਾਈ ਜੀ।
ਬਾਕੀ ਸੀਲ ਠੰਡੀ।
ਹੋਰ ਗੱਲ ਵੇਖੋ, ਸੀਲ ਵੇਖੋ ਕਿੰਨੀ, ਬੱਚਾ ਹੋ ਉੱਥੇ ਖੜਾ, ਬਾਈ ਜੀ ਹੁਣੀ ਵੈਸੇ ਹੀ ਹੇਠਾਂ ਬਹਿ ਗਏ ਆ। ਕਰਮ ਵਾਲੀ ਨੇ ਪੂਛ ਵੀ ਨਹੀਂ ਹਿਲਾਈ। ਥਣ ਥੁਣ ਪੂਰੇ ਗੈਪ ਚ ਲੱਗਿਆ, ਮੋਟੇ ਮੋਟੇ ਥਣ ਆ, ਹੱਥੀਂ ਚੁਆਈ ਵਾਲੇ। ਚਾਰ ਸਪੇਰਿਓ ਬਾਈ ਜੀ, ਕੱਲਾ ਕੱਲਾ ਥਣ ਆ, ਪੀੜ੍ਹੀ ਦੇ ਪਾਵਿਆਂ ਨੂੰ ਪੂਰੀ ਵਿਰਲ ਚ ਲੱਗੇ ਵੇ, ਸੋਹਣੇ ਥਣ ਆ, ਕੱਦ ਕਾਠ ਵਾਲੀ ਆ। ਤੇ ਬਾਈ ਜੀ ਦਿੱਤਾ ਕੀ ਇਹਨੇ?
ਕੱਟਾ ਦਿੱਤਾ ਜੀ।
ਕੱਟਾ ਬਾਈ ਜੀ ਦਿੱਤਾ, ਕੱਟਾ ਬਾਈ ਜੀ। ਚਲੋ ਠੀਕ ਆ, ਕੱਟੇ ਕੱਟਿਆਂ ਦਾ ਰੱਬ ਦੀ ਦੇਣ ਆ। ਕਿਸੇ ਵੀ ਵੀਰ ਨੇ ਜੇ ਪਾਲਣਾ ਹੋਇਆ ਕੱਟੀ ਨੂੰ ਘਾਟੇ ਵੀ ਨਹੀਂ ਰਹਿੰਦਾਗਾ। ਦੁੱਧ ਬਾਅਦ ਜੇ ਕੋਈ ਚੰਗਾਊਗਾ ਤੇ ਕੱਟੀ ਜਿੰਨੇ ਕਰਮ ਵਾਲਾ ਇਹ ਵਟਾ ਜੂਗਾ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਇਹਦੀ ਮੁੱਲ?
ਬਾਕੀ ਹੋਰ ਵੀ ਬਾਈ ਜੀ ਆਪਣਾ ਅਗਲਾ ਇਤਰਾਜ਼ ਨਾ ਕਰੇ, ਮੱਝ- ਮੱਝਾਂ ਆਪਣੀਆਂ ਬਰਗਾੜੀ ਵੀ ਹੁੰਦੀਆਂ, ਉੱਥੇ ਵੀਡੀਓ ਪਾਉਂਦੇ ਆਪਾਂ।
ਹਾਂਜੀ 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 ਕੋਈ ਗੱਲ ਨਹੀਂ,
ਹਾਂਜੀ, ਉਹ ਉਹਦੇ ਘਰੇ ਨਾ ਜਿਹੜਾ ਉਹ ਨਾਂ ਲੈ ਦਈਏ ਜਾਣ ਕੇ, ਅਗਲਾ ਕਹਿੰਦਾ ਵੀ ਐਡਰੈਸ ਦਾ ਫਰਕ ਕਿਵੇਂ ਪਤਾ ਲੱਗੂਗਾ ਨਾ।
ਇਹਦਾ ਹੈ ਬਾਈ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਪਰ ਦੋ ਕਿਲੋ ਬਾਟ ਹੀ ਆ, ਦੋ ਕਿਲੋਮੀਟਰ ਬਾਟ।
ਦੋ ਕਿਲੋਮੀਟਰ ਬਾਟ ਹੀ ਆ।
ਬਗਰਾੜ ਨੂੰ ਬੁਰਜ।
ਉੱਥੇ ਫਿਰ ਨਾ ਤਾਂ ਅਗਲੇ ਦਾ ਘਰ ਵਾਲੇ ਦਾ ਦੱਸਣਾ ਪੈਂਦਾ, ਘਰੇ ਕਿਸੇ ਦੇ ਵੀ ਆਉਣਾ।
ਹਾਂਜੀ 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 ਹਾਂਜੀ
ਹੁਣ ਤੇਰਾ ਨਾਂ ਜਸਕਰਨ ਆ, ਇੱਥੇ ਪਿੰਡ ਦੇ ਵਿੱਚੋਂ ਆ ਕੇ ਅਗਲਾ ਪੁੱਛੂਗਾ ਬਾਈ ਜਸਕਰਨ ਦੇ ਘਰੇ ਜਾਣਾ, ਅਗਲਾ ਤਾਂ ਹੀ ਪੁੱਛੂ।
ਹਾਂਜੀ ਹਾਂਜੀ ਹਾਂ
ਜੇ ਬਰਗਾੜੀ ਵੀਡੀਓ ਪਾਊਗਾ, ਬਰਗਾੜੀ ਬਾਈ ਜੀ ਰਾਣੇ ਦੇ ਘਰੋਂ ਵੀਡੀਓ ਬਣਦੀ ਹੁੰਦੀ ਆ, ਇਹ ਉੱਥੇ ਰਾਣਾ ਤਾਂ ਕਹਿ ਦਿੰਦਾ।
ਹਾਂਜੀ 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 ਹਾਂ, ਰਾਣਾ ਤੁਹਾਨੂੰ ਕਹਿੰਦੇ।
ਹਾਂਜੀ, ਵੀ ਰਾਣਾ ਕਹੂਗਾ, ਰਾਣੇ ਦਾ ਘਰ ਹੀ ਅਗਲਾ ਪੁੱਛੂਗਾ।
ਹਾਂਜੀ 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 ਹਾਂਜੀ।
ਜੇ ਉੱਥੇ ਕੋਈ ਜਸਕਰਨ ਦਾ ਘਰ ਭਾਲੂਗਾ, ਨਹੀਂ ਤੇ ਆਉਣਾ ਕਿਸੇ ਨੂੰ, ਤੇ ਰਾਣੇ ਦੇ ਨਾਂ ਤੇ ਰਾਣੇ ਦਾ ਥਿਆਊਗਾ, ਬਰਗਾੜੀ ਦੇ ਵਿੱਚ ਜਸਕਰਨ ਦੇ ਥਾਂ ਤੇ ਇਸਕਾ।
ਕਈ ਬੰਦੇ ਇਤਰਾਜ਼ ਕਰਦੇ ਵੀ ਉੱਥੇ ਵੀਡੀਓ ਉੱਥੇ ਪਊ, ਆਪਣੇ ਉੱਥੇ ਹੁੰਦੇ ਆਪਣੇ ਵੀ, ਇੱਥੇ ਵੀ ਹੁੰਦੇ, ਉੱਥੇ ਵੀ।
ਠੀਕ ਹੈ ਬਾਈ ਜੀ। ਹਾਂਜੀ, ਜਿੱਦੇ ਵੱਧ ਉੱਥੇ ਹੁਣ ਇੱਥੇ ਆ ਜਾਂਦੇ ਬਾਈ ਜੀ।
ਹਾਂਜੀ ਹਾਂਜੀ, ਜੇ ਵੱਧ ਨੂੰ ਇੱਥੇ ਲੈ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਜੀ ਕੀ ਡਿਟੇ ਆ, ਕੀ ਮੁੱਲ ਹੈਗਾ ਜਾਇਜ਼ ਆ? ਦੇ ਲੈ ਨਹੀਂ ਦੱਸੋ ਜੀ, ਜਿਵੇਂ ਉੱਥੇ ਬਰਗਾੜੀ ਵੀਡੀਓ ਪਾਉਣੇ ਤੁਹਾਡੀ ਗੜੱਚ ਦੇ ਪਸ਼ੂ ਵੇਖਦੇ ਆ, ਉਹੀ ਗੱਲ ਬਣੇ ਵੀ ਜਿਹੜਾ ਵੀਰ ਵੇਖੇ ਤੇ ਮੈਂ ਭੱਜ ਕੇ ਸੌਦੇ ਵਾਲੀ ਗੱਲ ਕਰਿਓ, ਮੁੱਲ ਵੀ ਦੱਸ ਦਿਓ ਤੇ ਦੇਣ ਲੈਣ ਵੀ ਦੱਸ ਦਿਓ।
ਮੁੱਲ ਇਹਦਾ ਜੀ, ਹਾਂਜੀ, ਮੁੱਲ ਬਈ ਇੱਕ ਪੰਜ ਇਹਦਾ, ਠੀਕ ਆ।
ਮੁੱਲ ਇੱਕ ਪੰਜ ਆ, ਤੇ ਮਾਲ ਤਾਲ ਦੇਣੀ ਲੈਣੀ ਕਿੰਨੇ ਦੀ ਜਾਇਜ਼ ਆ?
ਹਾਂਜੀ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ
ਪਚਾਨਵੇਂ ਹਜ਼ਾਰ ਰੁਪਏ ਦੀ। ਬਾਈ ਜੀ ਮੁੱਲ ਬਾਈ ਜੀ ਨੇ ਬਿਲਕੁਲ ਲੱਖ ਰੁਪਈਆ ਵੀ ਦੱਸਤਾ ਤੁਹਾਨੂੰ, ਤੇ ਦੇਣ ਲੈਣ ਪਚਾਨਵੇਂ ਹਜ਼ਾਰ ਰੁਪਈਆ ਜਾਇਜ਼ ਆ।
ਹਾਂਜੀ
ਆਮ ਆਪਾਂ ਮਈਆਂ ਦੇ ਮੁੱਲ ਸੁਣਦੇ ਆ, ਐਡੀ ਮਹਿ ਦਾ ਘਰ ਵਾਲਾ ਬੰਦਾ ਕੋਈ ਇੱਕ ਪੱਚੀ ਤੋਂ ਘੱਟ, ਤੀਹ ਤੋਂ ਘੱਟ ਮੁੱਲ ਨਹੀਂ ਕਰਦਾਗਾ।
ਹਾਂਜੀ।
ਉੱਥੇ ਕੁੱਤੇ ਭਕਾਈ ਹੋਈ ਜਾਂਦੀ, ਨਾ ਅਗਲਾ ਘਟਦਾ ਨਾ ਕਰਦਾ। ਤੇ ਬਾਈ ਜੀ ਦਾ ਮੁੱਲ ਕਰਾਉਣ ਨੂੰ ਭਲਾ ਇੱਕ ਪੰਜ ਤੇ ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ। ਬਾਕੀ ਮੌਕੇ ਤੇ ਵੀਰ ਮੇਰੇ ਹੋਰ ਵੀ ਮਾਨਤਾਨ ਹੋ ਜਾਊਗਾ ਜੇ ਕੋਈ ਵੀਰ ਚੱਲ ਕੇ ਆਊਗਾ। ਸੀਲ ਠੰਡੀ, ਬਾਈ ਜੀ ਨੇ ਬੱਚਾ ਫੇਰ ਨਹੀਂ ਛੱਡਿਆ, ਮੱਝ ਕਿੱਲੇ ਤੇ ਬੱਧੀ ਨਹੀਂ, ਖੁੱਲੀ ਖੜੀ ਆ, ਧਾਰਾਂ ਕੱਢਣ ਲੱਗ ਗਏ ਆ, ਮੂਹਰਲੇ ਥਣਾਂ ਦੀਆਂ ਧਾਰਾਂ ਬਾਈ ਜੀ ਮਾਰੀ ਜਾਂਦੇ ਆ।
ਬਾਕੀ ਸੀਟ ਜੀ ਪੂਰੀ।
ਵੇਖੋ ਕੋਈ ਭੂਰ ਨਹੀਂ, ਛਿੱਟਾ ਨਹੀਂ, ਸੋਹਣੀਆਂ ਹੁਣ ਮਗਰਲੇ ਥਣ ਲੱਗ ਗਏ ਆ, ਧਾਰਾਂ ਗੋਲ ਸਾਫ ਸੋਹਣੀਆਂ ਬਾਈ ਜੀ, ਖੁੱਲੀ ਖੜੀ ਮੱਝ ਵੈਸੇ ਹੀ ਧਾਰਾਂ ਮਾਰੀ ਜਾਂਦਾ। ਤੇ ਬਾਈ ਜੀ ਇੱਕ ਕੰਮ ਕਰ ਲਿਓ, ਜਦੋਂ ਵਹਿ ਦੀ ਵੀਡੀਓ ਜੇਰ ਪੈ ਗਈ, ਜੇਰ ਦੀ ਵੀਡੀਓ ਬਣਾ ਕੇ ਰੱਖ ਲਿਓ, ਕੋਈ ਵੀ ਵੀਰ ਮੈਂ ਲੈਂਦਾ ਹੋਇਆ ਅਗਲੇ ਨੂੰ ਤਸੱਲੀ ਹੋ ਜਾਂਦੀ ਆ ਵੀ ਮੱਝ ਸੂਪੀ ਆ, ਸੂਈ ਤਾਂ ਵੇਖ ਹੀ ਲਈ ਆ, ਜੇਰ ਪੈ ਗਈ ਆ, ਹਨਾ।
ਹਾਂਜੀ, ਹਾਂ, ਉਹ ਬਣਾ ਲਾਂਗੇ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਦੰਦ ਤਾਂ ਵੇਖੋ ਜੀ।
ਘੰਟੇ ਨੂੰ ਸੂਪੇ ਬਾਈ ਜੀ, ਦੰਦ ਦੁੰਦ ਵਧੀਆ ਸਾਫ ਆ, ਸੋਹਣੇ ਕੁਹਾੜਿਆਂ ਵਰਗੇ ਦੰਦ ਪਏ ਆ।
ਹਾਂਜੀ ਹਾਂਜੀ।
ਸੂਆ ਵਾਕਈ ਮੈਂ ਇਹਦਾ ਤੀਜਾ, ਕੱਦ ਕਾਠ ਵਾਲੀ ਆ। ਕੁਛ ਸੂਣ ਵਾਲੇ ਦਿਨ ਪਸ਼ੂ ਪੱਠੇ ਪੁੱਠੇ ਖਾਣੇ ਸੁਬਾਹ ਤੋਂ ਹੀ ਛੱਡ ਜਾਂਦਾ, ਉਹਦੇ ਪਸ਼ੂ ਫਿੱਕਾ ਤੇ ਆਪਾਂ ਨੂੰ ਲੱਗਦਾ ਹੀ ਲਿੱਸਾ ਫਿੱਕਾ, ਪਰ ਮੈਂ ਵੱਡੀ ਵੀ ਬਹੁਤ ਆ ਤੇ ਲਿੱਸੀ ਵੀ ਹੈ ਨਹੀਂ। ਪਿੱਠ ਪੂੜਾ ਪੂਰਾ ਚੱਕਵਾਂ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਪੁੱਛ ਦਿੰਨੇ ਆ।
ਬਾਕੀ ਆਪਣਾ ਮੱਝ ਸੂਈ ਵੀ ਲੈਂਦੇ ਨਹੀਂ ਆਪਾਂ, ਲੈਨੇ ਤਾਜ਼ੀ ਸੂਣ ਵਾਲੀ ਜਿਹੜੀ ਹੱਥੀ ਸੂਈ ਆ।
ਹਾਂਜੀ, ਨਹੀਂ ਚੰਗੀ ਗੱਲ ਆ ਬਾਈ ਜੀ, ਤਸੱਲੀ ਦਿੱਤੀ ਜਾਂਦੀ ਆ।
ਹਾਂਜੀ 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 ਹਾਂ
ਪਿੱਛੋਂ ਸੂਆ ਪਸ਼ੂਆਂ ਦਾ ਕਈ ਵਾਰੀ ਬੱਚਾ ਉਹਨਾਂ ਕੱਤਾ ਹੁੰਦਾ ਲਾ, ਹੋਰ ਬੱਚਾ ਠੱਲ ਕੇ ਕਹਿੰਦਾ ਲੈ ਜਾਓ, ਮੁੜ ਕੇ ਲਾਂਭੇ ਆਪ ਨੂੰ ਆਈ ਜਾਂਦੇ ਆ।
ਹਾਂਜੀ
ਜੈ ਜੈ ਗੱਲ ਖੈਰ, ਬਾਕੀ ਜੇਰ ਜੂਰ ਹੱਥੀ ਪੈ ਜਾਣੀ, ਜੇਰ ਤਾਂ ਮੈਂ ਪੂਛ ਚੱਕੀ ਜਾਂਦੀ ਆ, ਥੋੜੇ ਟਾਈਮ 'ਚ ਹੀ ਖੈਰ ਜੇਰ ਪੈ ਜਾਊਗੀ, ਨੇੜੇ ਹੀ ਆ ਜੇਰ।
ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਦੱਸਿਓ ਆਪਣਾ।
ਮੋਬਾਈਲ ਨੰਬਰ ਜੀ ਅਠਾਨਵੇਂ ਸੱਤ ਸੌ ਪੱਚੀ ਸੱਤੀ ਪੰਜ ਚੁਤਾਲੀ, ਅਠਾਨਵੇਂ ਸੱਤ ਸੌ ਪੱਚੀ ਸੱਤੀ ਪੰਜ ਚੁਤਾਲੀ।
ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ। ਲਓ ਬਾਈ ਜੀ, ਬਾਈ ਜੀ ਦਾ ਮੋਬਾਈਲ ਨੰਬਰ ਆ, ਕਿਸੇ ਵੀਰ ਦੇ ਮੱਝ ਪਸੰਦ ਆਵੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਬਾਈ ਜੀ ਆਪਣੀ ਵੀਡੀਓ ਸੋਹਣੀ ਲੱਗੇ ਬਾਈ ਜੀ ਸ਼ੇਅਰ ਕਰ ਲਿਓ, ਲਾਈਕ ਕਰ ਲਿਓ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ, ਤੁਹਾਡੀ ਖਾਤਰ ਵੀਡੀਓ ਬਣਾਉਣੇ ਬਾਈ ਜੀ। ਤੇ ਬਾਈ ਜੀ ਵੀਡੀਓ ਵੇਖਣ ਲਈ ਧੰਨਵਾਦ।